ਤੁਹਾਨੂੰ ਸਾਹਿਬਜ਼ਾਦੇ ਦੇ ਨਾਮ ਪਤਾ ਹੈ? ਤੁਹਾਨੂੰ ਪੰਜ ਪਿਆਰਿਆਂ ਦੇ ਨਾਮ ਪਤਾ ਹੈ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਵੱਧ ਤੋਂ ਵੱਧ ਉਪਰਾਲਾ, ਸਾਡਾ ਇਹੀ ਯੋਗਦਾਨ ਹੁੰਦਾ ਕਿ ਜਿੰਨੇ ਬੰਦੇ ਵੱਧ ਤੋਂ ਵੱਧ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਨ।
ਸਮਝਦੇ ਹੋ ਕਿ ਹਰ ਇਨਸਾਨ ਜਿਹੜਾ ਵੀ ਆਪਣੀ ਜੜ੍ਹਾਂ ਦੇ ਨਾਲ ਜੁੜਿਆ ਰਹਿੰਦਾ ਹੈ, ਉਹ ਇਤਿਹਾਸ ਹੈ, ਚਾਹੇ ਉਹ ਕੋਈ ਵੀ ਕੌਮ ਹੈ, ਉਹ ਜਿਉਂਦੀ ਤਾਂ ਹੀ ਰਹਿ ਸਕਦੀ ਜਦੋਂ ਤੱਕ ਆਪਣੀ ਜੜ੍ਹਾਂ ਨਾਲ ਜੁੜੀ ਰਹਿੰਦੀ ਹੈ।
ਕੁਝ ਪੇਰੈਂਟਸ ਦਾ ਵੀ ਹੈ, ਪੇਰੈਂਟਸ ਦਾ ਯੋਗਦਾਨ ਵੀ ਘੱਟ ਹੁੰਦਾ ਹੈ। ਜਿੰਨਾ ਪੇਰੈਂਟਸ ਆਪਣੇ ਬੱਚਿਆਂ ਨੂੰ ਇਸ ਕੰਮ ਵੱਲ, ਸੇਵਾ ਵੱਲ ਲਾਣਗੇ, ਠੀਕ ਹੈ, ਪੜ੍ਹਨ ਵੀ, ਸਭ ਕੁਝ ਕਰਨ, ਪਰ ਸੇਵਾ ਜ਼ਰੂਰੀ ਹੈ ਤੇ ਨਾਲੇ ਇਤਿਹਾਸ ਨਾਲ ਜਾਣੂ ਹੋਣਾ ਬਹੁਤ ਜ਼ਰੂਰੀ ਹੈ। ਅਸੀਂ ਜਿੰਨਾ ਕਰ ਲਈਏ ਉਨਾ ਥੋੜ੍ਹਾ ਉਹਨਾਂ ਲਈ, ਜੋ ਉਹਨਾਂ ਨੇ ਕੀਤਾ। ਆਪਾਂ ਤਾਂ ਬੱਚਿਆਂ ਦੇ ਛੋਟੀ ਜਿਹੀ ਸੱਟ ਲੱਗਦੀ ਆ, ਆਪਾਂ ਨੂੰ ਕਿੰਨਾ ਹੁੰਦਾ, ਉਹਨਾਂ ਨੇ ਤਾਂ ਆਪਣੇ ਬੱਚੇ ਵਾਰਤੇ। ਉਹ ਸ਼ਹਾਦਤ ਤਾਂ ਮਤਲਬ ਆਪਾਂ ਸੋਚ ਕੇ ਵੀ ਰੂੰ ਕੰਡੇ ਖੜੇ ਹੋ ਜਾਂਦੇ ਆ, ਜੋ ਉਹਨਾਂ ਨੇ ਸਾਡੇ ਲਈ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦਸੰਬਰ ਦਾ ਮਹੀਨਾ ਉਹ ਮਹੀਨਾ ਹੈ ਜਿਹੜਾ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਦਿਲਾਉਂਦਾ ਹੈ। ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਨਿੱਕੀਆਂ ਜਿੰਦਾਂ ਵੱਡੇ ਸਾਕੇ। ਸੋ ਉਸ ਸਾਕਿਆਂ ਨੂੰ ਯਾਦ ਕਰਨ ਦੇ ਲਈ ਸ਼ਹੀਦੀ ਜੋੜ ਮੇਲ ਲੱਗਦੇ ਨੇ। ਫਤਿਹਗੜ੍ਹ ਸਾਹਿਬ ਦੀ ਗੱਲ ਹੋਵੇ, ਚਮਕੌਰ ਸਾਹਿਬ ਦੀ ਗੱਲ ਹੋਵੇ ਜਾਂ ਵੱਖ-ਵੱਖ ਥਾਵਾਂ ਤੇ ਜਦੋਂ ਸੰਗਤਾਂ ਜਾਂਦੀਆਂ ਨੇ, ਵੱਖ-ਵੱਖ ਥਾਵਾਂ ਤੇ ਪੜਾਵ ਲੱਗਦੇ ਨੇ ਤੇ ਸੰਗਤਾਂ ਵੱਲੋਂ ਜਿਹੜਾ ਪਿਆਰ ਹੈ ਸੰਗਤਾਂ ਨੂੰ ਦਿੱਤਾ ਜਾਂਦਾ ਹੈ। ਬਹੁਤ ਹੀ ਹਜੂਮ ਜਿਹੜਾ ਇਕੱਠਾ ਹੁੰਦਾ ਹੈ। ਇੱਕ ਛੋਟੇ-ਛੋਟੇ ਸੰਗਤਾਂ ਵੀ ਸਾਡੇ ਨਾਲ ਜੁੜੀਆਂ ਨੇ, ਗੱਲਬਾਤ ਕਰਦੇ ਹਾਂ ਪਹਿਲੇ ਇਹਨਾਂ ਦੇ ਨਾਲ ਕਿ ਆਖਰ ਇਹਨਾਂ ਨੂੰ ਕਿੰਨਾ ਕੁ ਪਤਾ ਹੈ, ਕਿੰਨੇ ਕੁ ਇਹ ਇਤਿਹਾਸ ਤੋਂ ਜਾਣੂ ਨੇ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕੀ ਫਤਿਹ। ਤੇਗਬੀਰ ਸਿੰਘ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਸਟ ਈ।
ਅੱਛਾ, ਤੁਹਾਨੂੰ ਸਾਹਿਬਜ਼ਾਦੇ ਦੇ ਨਾਮ ਪਤਾ ਹੈ? ਸੁਣਾਇਓ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਅੱਛਾ ਜੀ, ਤੁਹਾਨੂੰ ਪੰਜ ਪਿਆਰਿਆਂ ਦਾ ਨਾਮ ਪਤਾ ਹੈ?
ਹਾਂਜੀ।
ਦੱਸਣਾ ਨਾ।
ਬਾਬਾ ਦਇਆ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਮੋਹਕਮ ਸਿੰਘ ਜੀ।
ਜੀ, ਸੋ ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਇਤਿਹਾਸ ਦੇ ਨਾਲ ਵੀ ਬੱਚੇ ਜਾਣੂ ਹੁੰਦੇ ਨੇ। ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰੇ ਹੀ ਨੌਜਵਾਨ ਜਿਹੜੇ ਨੇ, ਸਾਰੇ ਹੀ ਅੱਜ ਕੱਲ੍ਹ ਦੀ ਪੀੜ੍ਹੀ ਹੈ ਜਿਹੜੀ ਉਹ ਪੱਛਮ ਵੱਲ ਨੂੰ ਤੁਰ ਰਹੀ ਹੈ ਤੇ ਆਪਣੇ ਇਤਿਹਾਸ ਤੋਂ ਜਾਣੂ ਨਹੀਂ ਹੈ। ਕਿਤੇ ਨਾ ਕਿਤੇ ਜਿਨ੍ਹਾਂ ਦੇ ਮਾਪੇ ਸਹੀ ਸਿੱਖਿਆ ਦਿੰਦੇ ਨੇ, ਜਿਹੜੇ ਇਤਿਹਾਸ ਦੇ ਨਾਲ, ਜੜ੍ਹਾਂ ਦੇ ਨਾਲ ਜੁੜੇ ਰਹਿੰਦੇ ਨੇ, ਉਹ ਕਿਤੇ ਨਾ ਕਿਤੇ ਬੱਚੇ ਅੱਜ ਵੀ ਆਪਣੇ ਇਤਿਹਾਸ ਦੇ ਨਾਲ ਪੂਰੀ ਤਰ੍ਹਾਂ ਜੁੜੇ ਨੇ। ਇਸ ਗੱਲਬਾਤ ਕਰਦੇ, ਵੀਰ ਜੀ ਵੀ ਨਾਲ ਸਾਡੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਦੇਖਦੇ ਹੋ ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀ ਇਸ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਕਰਨ ਦੇ ਲਈ ਸਾਰੀ ਦੁਨੀਆ ਦੇ ਵਿੱਚ ਵੱਖ-ਵੱਖ ਲੋਕ ਆਪਣੇ ਆਪਣੇ ਤਰੀਕੇ ਦੇ ਨਾਲ ਨਤਮਸਤਕ ਹੁੰਦੇ ਹੋਏ ਦਿਖਾਈ ਦੇ ਰਹੇ ਨੇ? ਤੁਹਾਡੇ ਵੱਲੋਂ ਵੀ ਇੱਥੇ ਸਾਰਿਆਂ ਵੀਰਾਂ ਵੱਲੋਂ ਲੰਗਰ ਲਗਾਇਆ ਜਾ ਰਿਹਾ ਚਾਹ ਦਾ ਔਰ ਚੌਲਾਂ ਦਾ, ਤੇ ਕਿਵੇਂ ਦੇਖਦੇ ਹੋ ਵੀ ਇਹ ਦਿਨ ਕਿਸ ਤਰ੍ਹਾਂ ਯਾਦ ਕਰਨੇ ਚਾਹੀਦੇ ਆ?
ਅਸੀਂ ਜੀ ਨਿਰੰਤਰ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ 10 ਤੋਂ 15 ਸਾਲ ਹੋ ਗਏ ਆ, ਅਸੀਂ ਨਿਰੰਤਰ ਇੱਥੇ ਲੰਗਰ ਚੱਲਦੇ ਆ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਵੱਧ ਤੋਂ ਵੱਧ ਉਪਰਾਲਾ, ਸਾਡਾ ਇਹੀ ਯੋਗਦਾਨ ਹੁੰਦਾ ਕਿ ਜਿੰਨੇ ਬੰਦੇ ਵੱਧ ਤੋਂ ਵੱਧ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਨ। ਗੁਰੂ ਸਾਹਿਬ ਨੇ ਆਪਣੇ ਬੱਚੇ ਵਾਰਤੇ ਪੰਥ ਤੋਂ, ਉਨਾ ਹੀ ਆਪਾਂ ਆਪਣੇ ਬੱਚਿਆਂ ਨੂੰ ਜਿੰਨਾ ਦਿਖਾਈਏ, ਬੱਚੇ ਆਉਂਦੇ ਆ, ਸੇਵਾ ਕਰਦੇ ਆ, ਉਨਾ ਹੀ ਯਾਦ ਕਰਦੇ ਆ ਆਪਣੇ ਇਤਿਹਾਸ ਨਾਲ ਤੇ ਆਪਣੇ ਇਤਿਹਾਸ ਨਾਲ ਜਾਣੂ ਹੁੰਦੇ ਆ। ਜਿੰਨਾ ਵੱਧ ਤੋਂ ਵੱਧ ਆਪਾਂ ਲਿਆਵਾਂਗੇ ਬੱਚਿਆਂ ਨੂੰ, ਸਾਰਿਆਂ ਨੂੰ ਸੇਵਾ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ ਤੇ
ਸਮਝਦੇ ਹੋ ਕਿ ਹਰ ਇਨਸਾਨ ਜਿਹੜਾ ਵੀ ਆਪਣੀ ਜੜ੍ਹਾਂ ਦੇ ਨਾਲ ਜੁੜਿਆ ਰਹਿੰਦਾ ਹੈ, ਉਹ ਇਤਿਹਾਸ ਹੈ, ਚਾਹੇ ਉਹ ਕੋਈ ਵੀ ਕੌਮ ਹੈ, ਉਹ ਜਿਉਂਦੀ ਤਾਂ ਹੀ ਰਹਿ ਸਕਦੀ ਜਦੋਂ ਤੱਕ ਆਪਣੀ ਜੜ੍ਹਾਂ ਨਾਲ ਜੁੜੀ ਰਹਿੰਦੀ ਹੈ।
ਬਿਲਕੁਲ ਜੀ, ਜੇ ਆਪਾਂ ਆਪਣੇ ਬੱਚਿਆਂ ਨੂੰ ਦੱਸਾਂਗੇ ਆਪਣੇ ਇਤਿਹਾਸ ਬਾਰੇ ਤਾਂ ਹੀ ਬੱਚੇ ਅੱਗੇ ਆਪਣੇ ਵੰਸ਼ ਨੂੰ ਵਧਾਉਣਗੇ। ਆਪਾਂ ਤਾਂ ਇਹੀ ਕਹਿੰਦੇ ਆ, ਬਾਹਰ ਬੱਚੇ ਤੁਰੀ ਜਾ ਰਹੇ ਆ, ਕੁਝ ਪੇਰੈਂਟਸ ਦਾ ਵੀ ਹੈ, ਪੇਰੈਂਟਸ ਦਾ ਯੋਗਦਾਨ ਵੀ ਘੱਟ ਹੁੰਦਾ ਹੈ। ਜਿੰਨਾ ਪੇਰੈਂਟਸ ਆਪਣੇ ਬੱਚਿਆਂ ਨੂੰ ਇਸ ਕੰਮ ਵੱਲ, ਸੇਵਾ ਵੱਲ ਲਾਣਗੇ, ਠੀਕ ਹੈ, ਪੜ੍ਹਨ ਵੀ, ਸਭ ਕੁਝ ਕਰਨ, ਪਰ ਸੇਵਾ ਜ਼ਰੂਰੀ ਹੈ ਤੇ ਨਾਲੇ ਇਤਿਹਾਸ ਨਾਲ ਜਾਣੂ ਹੋਣਾ ਬਹੁਤ ਜ਼ਰੂਰੀ ਹੈ। ਨਿੱਕੇ ਨਿੱਕੇ ਬੱਚੇ ਪਿਤਾ ਜੀ ਨੇ ਵਾਰਤੇ ਸਿਰਫ ਸਿਰਫ ਆਪਣੀ ਕੌਮ ਲਈ, ਉਹ ਵੀ ਇੱਕ ਮੈਸੇਜ ਹੀ ਸੀਗਾ ਸਾਰਿਆਂ ਲਈ। ਤੇ ਆਪਾਂ ਜਿੰਨਾ ਵੱਧ ਤੋਂ ਵੱਧ ਨਤਮਸਤਕ ਹੋ ਜਾਈਏ, ਉਨੇ ਘੱਟ ਹੈ ਤੁਹਾਡੇ ਲਈ। ਇੱਥੇ ਅਸੀਂ LCD ਵੀ ਲਾਈ ਦੀ ਹੈ, ਫਿਲਮ ਦਿਖਾਈ ਦੀ ਹੈ ਚਾਰ ਸਾਹਿਬਜ਼ਾਦਿਆਂ ਦੀ। ਮਤਲਬ ਜਿੰਨਾ ਆਪਾਂ ਕੋਸ਼ਿਸ਼ ਕਰਾਂਗੇ, ਵੱਧ ਤੋਂ ਵੱਧ ਜੋੜਾਂਗੇ ਬੱਚੇ, ਤਾਂ ਹੀ ਲੱਗਣਗੇ।
ਮਤਲਬ ਇਹ ਲੰਗਰਾਂ ਤੱਕ ਸੀਮਿਤ ਨਹੀਂ ਹੈ, ਤੁਸੀਂ ਕੋਸ਼ਿਸ਼ ਹਰ ਤਰ੍ਹਾਂ ਕਰਦੇ ਹੋ।
ਬਿਲਕੁਲ ਜੀ, ਤੇ ਅਖੀਰਲੇ ਦਿਨ ਅਸੀਂ ਹਰ ਸਾਲ ਬਲੱਡ ਡੋਨੇਸ਼ਨ ਕੈਂਪ ਵੀ ਲੱਗਦਾ। ਜਿੰਨੇ ਸੇਵਾਦਾਰ ਨੇ, 50, 60, 70 ਮੁੰਡੇ, ਸਾਰੇ ਸੇਵਾ ਬਲੱਡ ਡੋਨੇਸ਼ਨ ਕੈਂਪ ਵੀ ਲਾਉਂਦੇ ਆ ਛੋਟੇ ਵੱਡੇ ਸਾਹਿਬਜ਼ਾਦਿਆਂ ਦੀ ਯਾਦ 'ਚ। ਉਸ ਤੋਂ ਬਾਅਦ ਐਤਕੀ ਅਸੀਂ ਹੋਰ ਐਡ ਕੀਤਾ ਕਿ ਲਾਸਟ ਵਾਲੇ ਦਿਨ 28 ਤਰੀਕ ਨਾਲ ਅੱਖਾਂ ਦਾ ਆਈ ਚੈੱਕਅਪ ਕੈਂਪ ਵੀ ਲਾ ਰਹੇ ਹਾਂ। ਉਹਦੇ 'ਚ ਵੀ ਜੋ ਜਿਨ੍ਹਾਂ ਨੂੰ ਜ਼ਰੂਰਤ ਹੋਏਗੀ, ਉਹ ਆ ਸਕਦਾ, ਆਪਣੀ ਆਈ ਚੈੱਕ ਕਰਾਉਣ, ਸਪੈਕਸ ਵੀ ਬਣਵਾ ਕੇ ਦਾਂਗੇ ਇੱਥੋਂ। ਜਿੰਨੀ ਸੇਵਾ ਵੱਧ ਤੋਂ ਵੱਧ ਹੋ ਸਕਦੀ ਅਸੀਂ ਕਰਾਂਗੇ।
ਮਤਲਬ ਇਹ ਆਪਾਂ ਕਹਿ ਸਕਦੇ ਸ਼ਹੀਦਾਂ ਦੀ ਜਿਹੜੀ ਸ਼ਹਾਦਤ ਹੈ, ਉਹਨੂੰ ਕਿਤੇ ਨਾ ਕਿਤੇ ਸ਼ਰਧਾਂਜਲੀ ਦੇ ਤੌਰ ਤੇ ਤੁਸੀਂ ਇਹ ਸਭ ਕੁਝ ਕਰਦੇ ਹੋ।
ਬਿਲਕੁਲ ਜੀ, ਅੱਗੇ ਤੁਹਾਨੂੰ ਦੱਸਿਆ, ਅਸੀਂ ਜਿੰਨਾ ਕਰ ਲਈਏ ਉਨਾ ਥੋੜਾ ਉਹਨਾਂ ਲਈ, ਜੋ ਉਹਨਾਂ ਨੇ ਕੀਤਾ। ਆਪਾਂ ਤਾਂ ਬੱਚਿਆਂ ਦੇ ਛੋਟੀ ਜਿਹੀ ਸੱਟ ਲੱਗਦੀ ਆ, ਆਪਾਂ ਨੂੰ ਕਿੰਨਾ ਹੁੰਦਾ, ਉਹਨਾਂ ਨੇ ਤਾਂ ਆਪਣੇ ਬੱਚੇ ਵਾਰਤੇ। ਉਹ ਸ਼ਹਾਦਤ ਤਾਂ ਮਤਲਬ ਆਪਾਂ ਸੋਚ ਕੇ ਵੀ ਰੂੰ ਕੰਡੇ ਖੜੇ ਹੋ ਜਾਂਦੇ ਆ, ਜੋ ਉਹਨਾਂ ਨੇ ਸਾਡੇ ਲਈ ਕੀਤਾ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਅਜਾਪ ਸਤਿ ਹੈ ਭਿ ਸੱਚ।
ਨਾਨਕ ਹੋਸੀ ਭੀ ਸੱਚ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਤ ਮਰੇ ਕਬੂ ਨਾ ਛਾਡੇ ਖੇਤ। ਆ ਜਿਹੜੇ ਦਿਨ ਚੱਲ ਰਹੇ ਨੇ ਪੋਹ ਦੇ ਦਿਨ, ਅੱਜ ਪੋਹ ਦਾ 8ਵਾਂ ਦਿਨ ਹੈ ਜੀ, ਜੋ ਕਿ ਅੱਜ ਚਮਕੌਰ ਸਾਹਿਬ ਦੇ ਵਿੱਚ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ, ਇਹਨਾਂ ਦੇ ਸ਼ਹੀਦੀ ਹੋਈ ਸੀ ਜੀ। ਇਹ ਦਿਨਾਂ ਦੇ ਵਿੱਚ ਅਸੀਂ ਇੱਥੇ ਮੰਨਾ ਸਿੰਘ ਨਗਰ ਵਿਖੇ ਬਾਬਾ ਫਤਿਹ ਸਿੰਘ ਸੇਵਾ ਸੁਸਾਇਟੀ ਵੱਲੋਂ ਤੇ ਮੰਨਾ ਸਿੰਘ ਨਗਰ ਐਸੋਸੀਏਸ਼ਨ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇੱਥੇ ਲੰਗਰ ਲਗਾਏ ਜਾਂਦੇ ਹਨ, ਜੋ ਕਿ ਲੰਗਰ ਸਾਦੇ ਲੰਗਰ ਲਗਾਏ ਜਾਂਦੇ ਹਨ, ਜਿਸ ਦੇ ਵਿੱਚ ਚਾਹ, ਪੁਲਾਓ ਅਤੇ ਲਾਸਟ ਦੇ ਵਿੱਚ ਇਸ ਦਿਨ ਦੀ ਸਮਾਪਤੀ ਅਸੀਂ ਦੁੱਧ ਦੀ ਸੇਵਾ ਲਾ ਕੇ ਕੀਤੀ ਜਾਂਦੀ ਹੈ ਜੀ। ਇਸ ਦੇ ਵਿੱਚ ਦਾਲ ਪ੍ਰਸ਼ਾਦਾ, ਸੁੱਕੀ ਸਬਜ਼ੀ, ਦੁੱਧ, ਮੱਠੀਆਂ, ਬਿਸਕੁਟ, ਇਹਦੇ ਆਦਿ ਦੇ ਲੰਗਰ ਲਾਏ ਜਾਂਦੇ ਨੇ। ਜਿਸ ਕਿਸੇ ਮਾਈ ਵੀਰ ਨੇ ਸੇਵਾ ਦੇਣੀ ਹੋਵੇ, ਇੱਥੇ ਆ ਕੇ ਹੱਥੀਂ ਸੇਵਾ ਵੀ ਕਰ ਸਕਦਾ ਹੈ। ਮੈਂ ਸਾਰੀ ਕੌਮ ਨੂੰ ਇਹੀ ਅਪੀਲ ਕਰਦਾ ਹਾਂ ਕਿ ਇਹ ਦਿਨਾਂ ਦੇ ਵਿੱਚ ਉਸ ਗੁਰੂ ਮਹਾਰਾਜ ਨੇ, ਜਿਨ੍ਹਾਂ ਨੇ ਸਾਨੂੰ ਹਿੰਦ ਦੀ ਚਾਦਰ, ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਵਾਰ ਕੇ ਸਾਨੂੰ ਇਸ ਕੌਮ ਦੇ ਨਾਲ ਚੱਲਣ ਦੇ ਨਾਲ ਸਾਨੂੰ ਜੀਵਨ ਦਿੱਤਾ ਹੈ, ਉਹਨਾਂ ਦੇ ਇਹ ਦਿਨਾਂ ਨੂੰ ਆਪਾਂ ਯਾਦ ਕਰੀਏ, ਘਰ ਬਹਿ ਕੇ ਬੱਚਿਆਂ ਨੂੰ ਦੱਸੀਏ ਕਿ ਪਾਠ ਕਰੀਏ। ਆਪਾਂ ਹੁਣ 27 ਤਰੀਕ ਨੂੰ, 27 ਦਸੰਬਰ ਨੂੰ ਜੋ ਕਿ ਅਸੀਂ ਇੱਥੇ ਬਲੱਡ ਕੈਂਪ ਲਗਾਏ ਜਾਣਗੇ, 28 ਤਰੀਕ ਨੂੰ ਅੱਖਾਂ ਦਾ ਕੈਂਪ ਲਗਾਇਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਪਤਾ, ਹਾਂ, ਠੀਕ ਹੈ, ਐਮਐਲਏ ਸਾਹਿਬ ਵੀ ਆ ਗਏ।